ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਮੋਹਨ ਸਿੰਘ। ਧਰਨ ਦਾ ਨਾਮ ਤੇ ਤਕਰੀਬਨ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਅੱਜ ਅਸੀਂ ਧਰਨ ਦੇ ਟੌਪਿਕ ਤੇ ਹੀ ਗੱਲਬਾਤ ਕਰਾਂਗੇ। ਧਰਨ ਕੀ ਚੀਜ਼ ਹੈ, ਕਿਉਂ ਹੁੰਦੀ ਹੈ, ਇਹ ਨਾਲ ਕੀ ਪ੍ਰੋਬਲਮ ਹੁੰਦੀ ਹੈ ਤੇ ਇਹਦਾ ਇਲਾਜ ਕੀ ਹੈ। ਵੈਸੇ ਤੇ ਧਰਨ ਇਟਸੈਲਫ ਕੋਈ ਬਿਮਾਰੀ ਨਹੀਂ ਹੈ, ਬਟ ਇੱਕ ਤਰ੍ਹਾਂ ਦੇ ਸਿੰਪਟਮ ਹੈ ਕਿ ਉਹਨੂੰ ਠੀਕ ਕਰਨਾ ਪੈਂਦਾ, ਪੇਸ਼ੈਂਟ ਦੀ ਪ੍ਰੋਬਲਮ ਨੂੰ ਦੂਰ ਕਰਨਾ ਹੀ ਪੈਂਦਾ। ਜਿਹੜੀ ਧਰਨ ਹੈ, ਇਹ ਸਾਡੀ ਪਾਚਨ ਪ੍ਰਣਾਲੀ ਨਾਲ ਸੰਬੰਧਿਤ ਆ। ਸਭ ਤੋਂ ਪਹਿਲਾਂ ਅਸੀਂ ਪਾਚਨ ਪ੍ਰਣਾਲੀ ਵੇਖ ਲੈਂਦੇ ਆ ਤੇ ਫਿਰ ਅੱਗੇ ਚੱਲਦੇ ਹਾਂ। ਲਓ ਜੀ, ਸਾਡੇ ਸਰੀਰ ਦੇ ਵਿੱਚ ਪਾਚਨ ਪ੍ਰਣਾਲੀ ਦੇ ਵਿੱਚ ਸਭ ਤੋਂ ਪਹਿਲਾਂ ਮੂੰਹ ਤੋਂ ਲੈ ਕੇ ਫੂਡ ਪਾਈਪ ਆਉਂਦੀ ਆ। ਫੂਡ ਪਾਈਪ ਤੋਂ ਅੱਗੇ ਜਾ ਕੇ ਸਾਡਾ ਸਟਮਕ, ਜਿੱਥੇ ਖਾਧਾ ਪੀਤਾ ਸਾਰਾ ਸਟੋਰ ਹੁੰਦਾ। ਉਸ ਤੋਂ ਅੱਗੇ ਜਾ ਕੇ ਇਹ ਛੋਟੀ ਅੰਤੜੀ ਸ਼ੁਰੂ ਹੋ ਜਾਂਦੀ ਹੈ, ਜੋ ਬਾਈ ਤੇਈ ਫੁੱਟ ਦੀ ਹੁੰਦੀ ਹੈ, ਤੇ ਉਸ ਤੋਂ ਅੱਗੇ ਵੱਡੀ ਅੰਤੜੀ ਤੇ ਬਾਕੀ ਅਖੀਰ ਤੇ ਜਾ ਕੇ ਰੈਕਟਮ ਤੇ ਆਊਟਰ ਓਪਨਿੰਗ ਐਨਸ, ਜਿੱਥੋਂ ਕਿ ਫੀਕਲ ਮੈਟਰ ਸਾਰਾ ਡਰੇਨ ਹੋ ਜਾਂਦਾ। ਇਹ ਦੱਸਣ ਦਾ ਇਹ ਮਤਲਬ ਸੀ, ਆ ਸਾਡਾ ਉੱਤੇ ਲਿਵਰ ਹੈ, ਇਹ ਪੈਂਕਰੀਆਜ ਆ, ਕਿਉਂਕਿ ਸਾਰੇ ਜਿੰਨੇ ਆਰਗਨ ਪੇਟ ਦੇ ਹੈਗੇ ਆ, ਇਹਨਾਂ ਦੀ ਵੱਖਰੀ ਵੱਖਰੀ ਟੋਨ ਹੁੰਦੀ ਆ, ਬਟ ਜਦੋਂ ਅਸੀਂ ਫੀਲ ਕਰਦੇ ਆ, ਸਾਡੀ ਧੁੰਨੀ ਦੇ ਉੱਤੇ ਦਬਾਅ ਦੇ ਨਾਲ ਇਹ ਉੱਥੇ ਆਉਂਦੀ ਹੈ। ਇੱਕ ਨਾਰਮਲ ਜਿਹੜਾ ਹੈਲਦੀ ਮੈਨ ਹੈ, ਉਹਦੇ ਵਿੱਚ ਉਸੇ ਧੜਕਣ ਦੀ ਦਿਖਾਈ ਦੇਗੀ ਤੇ ਆਪਾਂ ਕਹਾਂਗੇ ਇਹ ਬੰਦਾ ਠੀਕ ਹੈ, ਇਹਨੂੰ ਬਿਲਕੁਲ ਧਰਨ ਦੀ ਕੋਈ ਪ੍ਰੋਬਲਮ ਨਹੀਂ ਹੈ। ਜਦੋਂ ਕਿਸੇ ਵੀ ਗੜਬੜ ਕਰਕੇ ਧਰਨ ਪੈ ਜਾਂਦੀ ਹੈ, ਫਿਰ ਇਹ ਧੁੰਨੀ ਦੇ ਉੱਤੋਂ ਜਦੋਂ ਅਸੀਂ ਸਪੋਰਟ ਕਰਦੇ ਹਾਂ, ਪ੍ਰੈਸ਼ਰ ਆਉਂਦੇ ਆ, ਧੁੰਨੀ ਦੇ ਉੱਤੇ ਸਾਨੂੰ ਧੜਕਣ ਮਹਿਸੂਸ ਨਹੀਂ ਹੁੰਦੀ, ਉੱਤੇ ਥੱਲੇ ਅੱਗੇ ਪਿੱਛੇ ਹੋ ਜਾਂਦੀ ਹੈ। ਫਿਰ ਆਪਾਂ ਉਹਨੂੰ ਕਹਿ ਦਿੰਦੇ ਹਾਂ ਕਿ ਵੀ ਇਹ ਪੇਸ਼ੈਂਟ ਨੂੰ ਧਰਨ ਹੈ। ਤੇ ਹੁਣ ਦੇਖ ਲੈਂਦੇ ਆ ਧਰਨ ਦੇ ਨਾਲ ਕੀ ਕੀ ਪ੍ਰੋਬਲਮ ਆਉਂਦੀਆਂ। ਸਭ ਤੋਂ ਪਹਿਲੀ ਗੱਲ ਹੈ, ਪੇਟ 'ਚ ਦਰਦ ਹੁੰਦੀ ਹੈ, ਪਿੰਜਣੀਆਂ 'ਚ ਦਰਦ ਹੁੰਦੀ ਹੈ, ਸਾਰੇ ਸਰੀਰ ਨੂੰ ਥਕਾਵਟ ਮਹਿਸੂਸ ਰਹਿੰਦੀ ਹੈ, ਬੰਦੇ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਕਈ ਵਾਰ ਵੋਮਟਿੰਗ ਆ ਸਕਦੀ ਹੈ, ਕਿਸੇ ਕਿਸੇ ਪੇਸ਼ੈਂਟ ਨੂੰ ਲੂਜ਼ ਮੋਸ਼ਨ ਵੀ ਹੋ ਜਾਂਦੇ ਆ, ਭੁੱਖ ਵੀ ਬਹੁਤ ਘੱਟ ਲੱਗਦੀ ਹੈ। ਹੁਣ ਅੱਗੇ ਆ ਜਾਂਦਾ ਦੇਖਣਾ ਕਿ ਵੀ ਬੰਦੇ ਨੂੰ ਧਰਨ ਹੈਗੀ ਹੈ ਕਿ ਨਹੀਂ ਹੈਗੀ ਹੈ, ਕਿਉਂਕਿ ਪੇਟ ਦਰਦ ਹੀ ਇਕੱਲਾ ਧਰਨ ਦਾ ਕਾਰਨ ਅਹ ਕਾਰਨ ਨਹੀਂ ਹੈ, ਪੇਟ ਦਰਦ ਹੋਰ ਕਿਸੇ ਗੱਲਾਂ ਕਰਕੇ ਵੀ ਹੋ ਜਾਂਦੀ ਆ। ਇਸ ਕਰਕੇ ਇਸ ਨੂੰ ਪਹਿਲਾਂ ਦੇਖ ਲਈਏ ਕਿ ਵੀ ਧਰਨ ਹੀ ਹੈ ਤੇ ਫਿਰ ਅਸੀਂ ਧਰਨ ਦਾ ਟ੍ਰੀਟਮੈਂਟ ਫਿਰ ਕਰਾਂਗੇ। ਉਹ ਕਿਸ ਤਰ੍ਹਾਂ ਵੇਖਣੀ ਆ, ਆਪਾਂ ਬਾਅਦ ਦੇ ਵਿੱਚ ਦੇਖਦੇ ਹਾਂ। ਹੁਣ ਆਪਾਂ ਵੇਖਦੇ ਹਾਂ ਕਿ ਵੀ ਧਰਨ ਹੁੰਦੀ ਕਿਉਂ ਆ। ਪਹਿਲੀ ਤੇ ਗੱਲ ਆ ਵੀ ਦੋ ਤਿੰਨ ਬਿਮਾਰੀਆਂ ਦੇ ਕਰਕੇ ਵੀ ਸਾਡੀ ਧਰਨ ਹੈ ਜਿਹੜੀ ਧੁੰਨੀ ਤੋਂ ਗੜਬੜ ਹੋ ਜਾਂਦੀ ਆ। ਉਹਦੇ ਵਿੱਚ ਹੈ ਲਗਾਤਾਰ ਖਾਂਸੀ ਆਣਾ, ਵੋਮਟਿੰਗ ਆਣਾ ਤੇ ਜਾਂ ਲਗਾਤਾਰ ਲੂਜ਼ ਮੋਸ਼ਨ ਦੇ ਕਰਕੇ ਵੀ ਸਾਡੀ ਇਹ ਧੁੰਨੀ ਦੇ ਉੱਤੋਂ ਧਰਨ ਦੀ ਜਿਹੜੀ ਇਹ ਪੋਜੀਸ਼ਨ ਹੈ, ਚੇਂਜ ਹੋ ਜਾਂਦੀ ਹੈ। ਦੂਸਰੀ ਗੱਲ ਇਹ ਆ ਜਾਂਦੀ ਹੈ, ਫਿਜ਼ੀਕਲ ਪ੍ਰੋਬਲਮਸ ਆ ਜਾਂਦੀਆਂ। ਜਿਹੜੇ ਸਾਡੇ ਵੀਰ ਕੋਈ ਲੇਬਰ ਦਾ ਕੰਮ ਕਰਦੇ ਆ, ਅਬਰਪਟ ਇੱਕਦਮ ਕੋਈ ਭਾਰਾ ਸਮਾਨ ਚੁੱਕਦੇ ਆ ਜਾਂ weight lift ਚੁੱਕਦੇ ਆ, ਉਹਨਾਂ ਨੂੰ ਇਹ ਪ੍ਰੋਬਲਮ ਜਾਂਦੀ ਹੈ। ਪਿੱਠ ਦੇ ਉੱਤੇ ਅਸੀਂ ਭਾਰਾ ਅ, ਚੁੱਕ ਲੈਂਦੇ ਆ ਆਪਣੀ ਵਿੱਥ ਤੋਂ ਜ਼ਿਆਦਾ ਭਾਰ, ਉਹਦੇ ਨਾਲ ਇਹ ਪ੍ਰੋਬਲਮ ਆ ਜਾਂਦੀ ਆ। ਜਾਂ ਕਿਤੇ ਬਾਈ ਚਾਂਸ ਅਸੀਂ ਕੋਈ ਜੰਪ ਕਰਦੇ ਆ, ਲੋੜ ਤੋਂ ਵੱਧ ਡੂੰਘਾਈ ਦੇ ਵਿੱਚ ਜੰਪ ਹੋ ਜਾਂਦਾ, ਉਹਦੇ ਨਾਲ ਇਹ ਪ੍ਰੋਬਲਮ ਆ ਜਾਂਦੀ ਹੈ। ਪ੍ਰੋਬਲਮ ਫਿਰ ਉਹੀ ਆਉਂਦੀ ਹੈ ਕਿ ਪੇਟ ਦਰਦ ਹੁੰਦੀ ਹੈ, ਪਿੰਜਣੇ 'ਚ ਦਰਦ ਹੁੰਦਾ ਤੇ ਕਿਸੇ ਨੂੰ ਵੋਮਿਟ ਹੋ ਗਈ ਜਾਂ ਕਿਸੇ ਨੂੰ ਡਾਇਰੀਆ ਹੋ ਗਿਆ। ਐਨੀਹਾਓ, ਅੱਗੇ ਆਪਾਂ ਹੁਣ ਇਹਦੇ ਚੱਲਾਂਗੇ ਟ੍ਰੀਟਮੈਂਟ ਵਾਲੇ ਪਾਸੇ। ਟ੍ਰੀਟਮੈਂਟ ਵਾਲੇ ਪਾਸੇ ਦੇ ਵਿੱਚ ਇਸ ਤਰ੍ਹਾਂ ਵੀ ਜਿੰਨੇ ਵੀ ਸਾਡੇ ਕਹਿ ਲਈਏ ਵੀ ਵੈਦ, ਹਕੀਮ, ਡਾਕਟਰ ਜਾਂ ਸੋ ਕਾਲਡ ਆਲੇ ਦੁਆਲੇ ਬਾਬੇ ਬੈਠੇ ਆ, ਹਰੇਕ ਦਾ ਟ੍ਰੀਟਮੈਂਟ ਕਰਨ ਦਾ ਵੱਖਰਾ ਵੱਖਰਾ ਤਰੀਕਾ ਹੈ। ਆਪਾਂ ਉਹਨਾਂ ਸਾਰੇ ਤਰੀਕਿਆਂ ਦੇ ਵਿੱਚ ਨਹੀਂ ਜਾਵਾਂਗੇ। ਕਈ ਤੇ ਕਾਫੀ ਪੇਨਫੁਲ ਹੈ, ਕੋਈ ਮਾਲਿਸ਼ ਕਰਦਾ, ਕੁਝ ਕੁਝ ਕਰਦਾ, ਬਟ ਮੈਂ ਜੋ ਤੁਹਾਨੂੰ ਦੱਸਣ ਜਾ ਰਿਹਾ, ਇੱਕ ਤੇ ਪਹਿਲਾਂ ਦੱਸਾਂਗੇ ਵੀ ਅਸੀਂ ਇਹ ਕਿਸ ਤਰ੍ਹਾਂ ਡਾਇਗਨੋਸ ਕਰਨਾ ਕਿ ਵਾਕਿਆ ਹੀ ਧਰਨ ਦੀ ਪ੍ਰੋਬਲਮ ਹੈ। ਦੂਸਰਾ ਟ੍ਰੀਟਮੈਂਟ, ਬਹੁਤ ਹੀ ਸਿੰਪਲ ਟ੍ਰੀਟਮੈਂਟ ਘਰ 'ਚ ਬਹਿ ਕੇ ਤੁਸੀਂ ਆਪ ਸਿੱਖ ਵੀ ਸਕਦੇ ਹੋ ਤੇ ਦੂਸਰੇ ਭੈਣ ਭਰਾ ਦਾ ਤੁਸੀਂ ਕਰ ਵੀ ਸਕਦੇ ਹੋ। ਆਓ ਵੇਖਦੇ ਹਾਂ ਟ੍ਰੀਟਮੈਂਟ ਕਿਸ ਤਰ੍ਹਾਂ ਕਰਨਾ ਹੈ। ਜੀ ਦੋਸਤੋ, ਟ੍ਰੀਟਮੈਂਟ ਕਰਨ ਤੋਂ ਪਹਿਲਾਂ ਸਾਨੂੰ ਵੇਖਣਾ ਪਏਗਾ ਕਿ ਵਾਕਿਆ ਹੀ ਪੇਸ਼ੈਂਟ ਨੂੰ ਧਰਨ ਹੈ ਕਿ ਨਹੀਂ ਹੈ, ਵੀ ਪੇਟ ਦਰਦ ਕਿਤੇ ਹੋਰ ਕਾਰਨ ਕਰਕੇ ਨਾ ਹੋ ਰਹੀ ਹੋਵੇ। ਇਸ ਦੇ ਵਿੱਚ ਸਭ ਤੋਂ ਬੈਸਟ ਮੈਥਡ ਹੈ, ਮੇਲ ਦੇ ਵਿੱਚ ਤੇ ਅਸੀਂ ਅੰਬਲਾਈਕਸ ਤੋਂ ਨਿੱਪਲ ਤੱਕ ਦੇ ਅ, ਦੂਰੀ ਦੇ ਨਾਲ ਪੂਰੀ ਤਰ੍ਹਾਂ ਨਾਪ ਦਿੰਦੇ ਆ। ਫੀਮੇਲ ਦੇ ਵਿੱਚ ਕਈ ਲੋਕ ਦੇਖਦੇ ਆ ਜੀ ਉਂਗਲੀਆਂ ਦਾ ਡਿਫਰੈਂਸ ਅੱਗੇ ਪਿੱਛੇ ਹੋ ਗਿਆ, ਉਹ ਮੈਨੂੰ ਤੇ ਨਹੀਂ ਲੱਗਦਾ ਕੋਈ ਠੀਕ ਜਾਇਜ਼ ਜਿਹਾ ਮੈਥਡ ਆ। ਆਓ ਆਪਾਂ ਇੱਕ ਮੇਲ ਪੇਸ਼ੈਂਟ ਦੇ ਕਰਕੇ ਤੁਹਾਨੂੰ ਮੈਂ ਦਿਖਾਉਣਾ।
Let's go.
ਇਸ ਤਰ੍ਹਾਂ ਕੋਈ ਡੋਰੀ ਲੈ ਲਓ ਜਾਂ ਪੱਟੀ, ਕੋਈ ਵੀ ਚੀਜ਼ ਇਹਨਾਂ ਮੇਜਰ ਕਰ ਸਕਦੇ ਆ। ਇੱਕ ਸਾਈਡ ਅੰਬਲਾਈਕਸ ਧੁੰਨੀ ਤੇ ਰੱਖੋ, ਦੂਸਰੀ ਇਹ ਨਿੱਪਲ ਤੋਂ ਨਾਪ ਲਓ, ਜਿਸ ਤਰ੍ਹਾਂ ਨਾਪੀ ਗਈ ਹੈ ਇਸੇ ਤਰ੍ਹਾਂ ਦੂਸਰੀ ਸਾਈਡ ਤੇ ਨਾਪ ਲਓ। ਆ ਦੇਖੋ, ਹੁਣੇ ਵੇਖਣ ਚ ਆਇਆ ਇੱਕ ਇੰਚ ਦਾ ਡਿਫਰੈਂਸ ਹੈ। ਮੇਬੀ ਇਸ ਪੇਸ਼ੈਂਟ ਨੂੰ ਧਰਨ ਦੀ ਪ੍ਰੋਬਲਮ ਹੋ ਸਕਦੀ ਹੈ। ਦੂਸਰੀ ਗੱਲ ਹੁੰਦੀ ਹੈ, ਸਭ ਤੋਂ ਪਹਿਲਾਂ ਅਸੀਂ ਧੁੰਨੀ ਦੇ ਉੱਤੇ ਅੰਗੂਠੇ ਦੇ ਨਾਲ ਨੱਪ ਕੇ ਦੇਖੋ ਕਿ ਵੀ ਇੱਥੇ ਸਾਨੂੰ ਉਹਦੀ ਧੜਕਣ ਦਿਖਾਈ ਦੇ ਰਹੀ ਹੈ, ਪੁਸ਼ ਹੋ ਰਿਹਾ। ਜੇ ਨਹੀਂ ਪੁਸ਼ ਹੋ ਰਿਹਾ ਤੇ ਫਿਰ ਸਾਈਡ ਦੇ ਵਿੱਚ ਟਰਾਈ ਕਰੋ ਵੀ ਕਿੱਥੇ ਪੁਸ਼ ਹੋ ਰਿਹਾ। ਆ ਦੇਖੋ, ਜਿਸ ਤਰ੍ਹਾਂ ਇਹਦੇ ਦੋਨਾਂ ਦੇ ਵਿੱਚ ਨਾਪ 'ਚ ਫਰਕ ਆਇਆ ਤੇ ਉਹ ਧਰਨ ਸਾਈਡ 'ਚ ਖਿਸਕੀ ਹੋਈ ਹੈ।
ਇਹ ਇਸ ਜਗ੍ਹਾ ਤੇ ਫੀਲ ਹੋ ਰਹੀ ਹੈ। ਆਮ ਨਾਰਮਲ ਪੇਸ਼ੈਂਟ ਦੇ ਧੁੰਨੀ ਤੇ ਫੀਲ ਹੋਣੀ ਚਾਹੀਦੀ ਆ, ਧੁੰਨੀ ਤੋਂ ਫੀਲ ਨਾ ਹੋ ਕੇ ਉੱਤੇ ਫੀਲ ਹੋ ਰਹੀ ਆ। ਤੇ ਇਹ ਸਭ ਤੋਂ ਵੱਡਾ ਡਾਇਗਨੋਜ਼ ਆ ਕਿ ਵੀ ਇਹ ਪੇਸ਼ੈਂਟ ਧਰਨ ਦਾ, ਨਾ ਕਿ ਇਹਨੂੰ ਪੇਟ ਦਰਦ ਕਿਸੇ ਹੋਰ ਕਾਰਨ ਕਰਕੇ ਹੋ ਰਹੀ ਹੈ। ਲਓ, ਹੁਣ ਬਹੁਤ ਹੀ ਸਿੰਪਲ ਜਿਹਾ ਟ੍ਰੀਟਮੈਂਟ ਕਰਕੇ ਦੱਸਦੇ ਹਾਂ, ਠੀਕ ਹੈ। ਲਓ ਜੀ, ਟ੍ਰੀਟਮੈਂਟ ਲਈ ਪੇਸ਼ੈਂਟ ਨੂੰ ਇੱਕ ਫਲੈਟ ਬੈੱਡ ਦੇ ਉੱਤੇ ਲਟਾ ਲਓ, ਦੋਨੋਂ ਪੈਰ ਉਠਾਓ, ਇੱਥੇ ਇਹਨੂੰ ਰੋਕੋ ਦਸ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਡਾਊਨ। ਇਸੇ ਤਰ੍ਹਾਂ ਬਾਰ-ਬਾਰ ਕਰਕੇ ਦਸ ਟਰਨ ਇਹਦੀਆਂ ਕਰਵਾਉਣੀਆਂ। ਉਸ ਤੋਂ ਬਾਅਦ ਨੈਕਸਟ ਸਟੈਪ ਤੇ ਆ ਜਾਂਦੇ ਹਾਂ। ਸਿੰਪਲ ਹੈ, ਪੈਰ ਦੂਸਰੇ ਲੱਤ ਤੇ ਰੱਖ ਕੇ ਹਲਕਾ ਹਲਕਾ ਸਟ੍ਰੈਚ ਕਰਨਾ, ਬਹੁਤ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਨਹੀਂ ਹੈ। ਬਸ ਪੰਜ, ਸੱਤ, ਦਸ ਸੈਕਿੰਡ ਤੱਕ ਸਟ੍ਰੈਚ ਕਰਕੇ ਛੱਡ ਦਿਓ। ਫਿਰ ਇਹਨੂੰ ਚੇਂਜ ਕਰ ਦਿਓ, ਹੱਥ ਦੀ ਪੋਜੀਸ਼ਨ ਵੀ ਚੇਂਜ ਹੋ ਜਾਏਗੀ। ਅੱਠ ਦਸ ਸੈਕਿੰਡ ਇਹਨੂੰ ਵੀ ਸਟ੍ਰੈਚ ਕਰਕੇ ਫਿਰ ਛੱਡ ਦਿਓ। ਇਹ ਦੋਨੋਂ ਐਕਸਰਸਾਈਜ਼ ਘੱਟੋ ਘੱਟ ਪੰਜ ਤੋਂ ਦਸ ਟਰਨ ਤੱਕ ਕਰਨੀ ਆ। ਉਹਦੇ ਬਾਅਦ ਦੇ ਵਿੱਚ ਪੇਸ਼ੈਂਟ ਨੂੰ ਉਲਟਾ ਕਰ ਦਿਓ। ਚਲੋ ਜੀ, ਉਲਟੇ ਹੋ ਜਾਓ। ਇਹ ਸਾਰੀਆਂ ਐਕਸਰਸਾਈਜ਼ ਸਟ੍ਰੈਚਿੰਗ ਦੀਆਂ, ਕਿਉਂਕਿ ਸਾਡੇ ਮਸਲਸ ਦੀ ਜਿਹੜੀ ਟੋਨ ਹੈ ਉਹ ਡਿਸਟਰਬ ਹੋਈ ਜਾਂਦੀ ਹੈ। ਸਟ੍ਰੈਚਿੰਗ ਦੇ ਨਾਲ ਆਪਣੇ ਆਪ ਇਹਦੀ ਟੋਨ ਬਿਲਕੁਲ ਅੰਬਲਾਈਕਸ ਤੇ ਆ ਜਾਂਦੀ ਹੈ। ਪੈਰ ਉਠਾਓ, ਦੋਨਾਂ ਹੱਥਾਂ ਦੇ ਨਾਲ ਪ੍ਰੈਸ ਕਰਨਾ ਸ਼ੁਰੂ ਕਰੋ। ਚੰਗਾ ਹੋਏਗਾ ਕਿ ਅਸੀਂ ਪੂਰੀ ਬੈਕ ਦੇ ਨਾਲ ਅੱਡੀਆਂ ਜੋੜ ਦਈਏ। ਕਈ ਕਈ ਪੇਸ਼ੈਂਟ ਦੀਆਂ ਨਹੀਂ ਵੀ ਜੁੜਦੀਆਂ, ਕੋਈ ਡਰਨ ਵਾਲੀ ਗੱਲ ਨਹੀਂ ਹੈ। ਜਿੱਥੋਂ ਤੱਕ ਜਾਂਦੀ ਹੈ ਆਰਾਮ ਨਾਲ ਉੱਥੇ ਬਹੁਤ ਜ਼ੋਰ ਲਾ ਕੇ ਪੇਸ਼ੈਂਟ ਨੂੰ ਤੰਗ ਨਹੀਂ ਕਰਨਾ, ਜਿਹਨੂੰ ਕਹ ਲਓ। ਆ ਵੇਖੋ, ਹੁਣ ਇਹਨਾਂ ਦੇ ਕਾਫੀ ਹੱਦ ਤੱਕ ਅੱਡੀਆਂ ਬੈਕ ਤੇ ਲੱਗ ਰਹੀਆਂ ਤੇ ਇਸੇ ਤਰ੍ਹਾਂ ਇਹ ਪੰਜ ਤੋਂ ਦਸ ਟਰਨ ਇਸ ਪੋਜੀਸ਼ਨ ਦੀਆਂ ਵੀ ਕਰਨੀਆਂ, ਠੀਕ ਹੈ ਜੀ। ਚਲੋ ਉੱਠੋ ਜੀ, ਉੱਠ ਕੇ ਬੈਠੋ, ਪੈਰਾਂ ਦੇ ਭਾਰ ਬੈਠ ਜਾਓ। ਸਭ ਤੋਂ ਲਾਸਟ ਸਟੈਪ, ਇੱਕ ਮਿੰਟ ਲਈ ਇਸ ਪੋਜੀਸ਼ਨ ਦੇ ਵਿੱਚ ਬੈਠਣਾ। ਤੁਸੀਂ ਪੰਜ, ਸੱਤ, ਦਸ ਸੈਕਿੰਡਾਂ ਤੋਂ ਬਾਅਦ ਮਹਿਸੂਸ ਕਰਨਾ ਸ਼ੁਰੂ ਕਰੋਗੇ ਕਿ ਪੈਰਾਂ ਦੇ ਵਿੱਚ ਇੱਕਦਮ ਜਿਸ ਤਰ੍ਹਾਂ ਗਰਮੀ ਆ ਗਈ ਹੈ, ਝਨਝਨਾਹਟ ਆਉਣੀ ਸ਼ੁਰੂ ਹੋ ਗਈ ਹੈ। ਜਦੋਂ ਇਹ ਫੀਲਿੰਗ ਆ ਗਈ ਹੈ ਕਿ ਸਮਝੋ ਸਾਡੀ ਇਹ ਧਰਨ ਵਾਲਾ ਸਿਸਟਮ ਹੈ ਬਿਲਕੁਲ ਠੀਕ ਹੋ ਗਿਆ, ਤੁਸੀਂ ਉਦੋਂ ਤੋਂ ਨਿਜਾਤ ਪਾ ਲਿਆ। ਇਹ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਆਪ ਵੀ ਇਹਦਾ ਯੂਜ਼ ਕਰ ਸਕਦੇ ਹੋ, ਸਿੱਖ ਵੀ ਸਕਦੇ ਹੋ, ਆਪਣੇ ਭੈਣ ਭਰਾਵਾਂ ਨੂੰ ਸੈਂਡ ਵੀ ਕਰ ਸਕਦੇ ਹੋ ਤੇ ਉਹਨਾਂ ਦਾ ਟ੍ਰੀਟਮੈਂਟ ਵੀ ਕਰ ਸਕਦੇ ਹੋ।